ਜਿਨ੍ਹਾਂ ਵੀਰਾਂ ਨੇ ਆਹ ਵੀਡੀਓ ਦੇਖੀ ਆ, ਉਹ ਸਮਝ ਗਏ ਹੋਣੇ ਆ ਕਿ ਇਹ ਅਗਲਾ ਪਾਰਟ ਆ ਕਿ ਫਿਰ ਜੀਣਾ ਕਿਵੇਂ ਚਾਹੀਦਾ ਜਦੋਂ ਆਪਾਂ ਕੁਛ ਪਤਾ ਹੀ ਨਹੀਂ ਕਰ ਸਕਦੇ ਇਹ ਬ੍ਰਹਿਮੰਡ ਹੈ ਕੀ, ਮੈਡੀਟੇਸ਼ਨ ਕੀ ਆ। ਤਾਂ ਇਹ ਕਹਿ ਲਓ ਵੀ ਬਹੁਤ ਸਾਰੀਆਂ ਕਿਤਾਬਾਂ ਦਾ ਇੱਕ ਸਮੂਹ, ਜਿਨ੍ਹਾਂ ਦਾ ਮੈਂ ਤੁਹਾਨੂੰ ਦੱਸਦਾ ਅਰਕ ਕੱਢ ਕੇ ਵੀ ਇਹਨਾਂ ਦਾ ਨਿਚੋੜ ਕੀ ਆ। ਲਗਭਗ ਅਧਿਆਤਮ ਦੇ ਉੱਤੇ 30 ਤੋਂ 35 ਕਿਤਾਬਾਂ ਮੈਂ ਪੜ੍ਹ ਲਈਆਂ, ਜਿਨ੍ਹਾਂ ਨੇ ਬਹੁਤ ਵੱਡੇ ਬਦਲਾਵ ਕੀਤੇ ਦੁਨੀਆ ਦੇ ਵਿੱਚ। ਅੱਜ ਵੀ ਉਹਨਾਂ ਦੇ ਨਾਂ 'ਤੇ ਵੱਡੇ ਵੱਡੇ ਧਰਮ ਬਣੇ, ਆਸ਼ਰਮ ਬਣੇ ਆ, ਬਹੁਤ ਕੁਛ ਵੈਸਟ ਦੇ ਵਿੱਚ ਹੋਏ ਆ, ਚੀਨ ਦੇ ਵਿੱਚ ਹੋਏ ਆ। ਅਤੇ ਉਹਨਾਂ ਸਾਰਿਆਂ ਦੀ ਸਟੋਰੀ ਕਹਿੰਦੀ ਕੀ ਆ, ਠੀਕ ਹੈ। ਦੂਜੇ ਪਾਸੇ ਸਾਇੰਸ ਦਾ ਨਜ਼ਰੀਆ, ਮਾਡਰਨ ਸਾਇੰਸ ਦਾ ਨਜ਼ਰੀਆ ਕੀ ਕਹਿੰਦਾ ਗਾ ਵੀ ਇਹ ਚੀਜ਼ਾਂ ਸੰਭਵ ਹੈ ਜਾਂ ਨਹੀਂ ਹੈਗੀਆਂ, ਠੀਕ ਹੈ। ਔਰ ਸਾਇੰਸ ਦਾ ਨਜ਼ਰੀਆ ਦੇ ਲਈ ਸਿਰਫ ਮੈਂ 4-5 ਕਿਤਾਬਾਂ ਪੜ੍ਹੀਆਂ, ਤਾਂ ਕਿਉਂਕਿ ਉਹਨਾਂ ਦੀ ਗੱਲ ਕਲੀਅਰ ਅਤੇ ਸਪਸ਼ਟ ਹੁੰਦੀ ਆ, ਠੀਕ ਹੈ ਜੀ। ਅਤੇ ਜਿਹੜਾ ਤਾਂ ਅਧਿਆਤਮ ਕਹਿੰਦਾ ਗਾ ਬਈ ਆਪਾਂ ਪਿਛਲੀ ਵੀਡੀਓ 'ਚ ਗੱਲ ਕਰਦੇ ਵੀ ਇਹ ਸਾਰਾ ਕੁਛ ਜ਼ੀਰੋ ਕਰ ਲਿਆ ਆਪਾਂ, ਬੱਚਾ ਵੀ ਜ਼ੀਰੋ ਹੁੰਦਾ ਗਾ, ਤਾਂ ਜ਼ੀਰੋ ਤੋਂ ਹੋ ਕੇ ਫਿਰ ਆਪਾਂ ਨੂੰ ਫਾਇਦਾ ਕੀ ਆ ਨਾ, ਬਈ ਹਾਸਲ ਕੀ ਕਰਾਂਗੇ। ਤਾਂ ਜਿਹੜੀਆਂ ਕਿਤਾਬਾਂ ਮੈਂ ਅਧਿਆਤਮ 'ਤੇ ਪੜ੍ਹੀਆਂ, ਵੱਡੇ ਵੱਡੇ ਜਿਹੜੇ ਹੋਏ ਆ, ਜਿਨ੍ਹਾਂ ਦੇ ਨਾਂ 'ਤੇ ਅੱਗੇ ਦੀ ਅੱਗੇ ਬ੍ਰਾਂਚਾਂ ਬਣੀਆਂ ਆਸ਼ਰਮਾਂ ਦੀਆਂ ਔਰ ਲੋਕਾਂ ਨੂੰ ਬਹੁਤ ਫਾਇਦਾ ਵੀ ਹੋ ਰਿਹਾ ਹੈਗਾ, ਉਹਨਾਂ ਨੇ ਕੋਈ ਐਵੇਂ ਨਹੀਂ ਕਹਿ ਲਓ ਉਹਨਾਂ ਨੂੰ ਗਿਆਨ ਹੋ ਗਿਆ, ਬਹੁਤ ਇਮੋਸ਼ਨ ਹੰਢਾਏ ਆ। ਕਿਸੇ ਦਾ ਮਾਂ ਪਿਓ ਬਚਪਨ ਦੇ ਵਿੱਚ ਮਰ ਗਿਆ, ਕਿਸੇ ਦਾ ਜਵਾਨੀ ਦੇ ਵਿੱਚ ਕਿਸੇ ਦਾ ਪਿਓ ਮਰ ਗਿਆ, ਕਿਸੇ ਦੀ ਮਾਂ, ਕੋਈ ਬਹੁਤ ਗਰੀਬੀ ਦੇ ਵਿੱਚੋਂ, ਕੋਈ ਬਹੁਤ ਵੱਡੇ ਜ਼ਿੰਦਗੀ ਦੇ ਟਰੋਮਿਆਂ ਦੇ ਵਿੱਚੋਂ, ਠੀਕ ਆ, ਕੋਈ ਬਹੁਤ ਜਲਾਲਤ, ਔਰ ਕਿਸੇ ਦਾ ਬਾਹਰਲੀ ਦੁਨੀਆ ਨੂੰ ਦੇਖ ਕੇ ਵਿਰਾਗੀ ਬਣ ਜਾਣਾ ਇੱਕ ਤਰ੍ਹਾਂ ਦਾ। ਔਰ ਉਹਨਾਂ ਨੇ ਇੱਕ ਇੱਕ ਇਮੋਸ਼ਨ ਜਿਹੜੇ ਵੀ ਇਨਸਾਨ ਫੀਲ ਕਰਦਾ ਗਾ, ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਹੰਢਾਇਆ ਅਤੇ ਸਮਝਿਆ। ਫਿਰ ਜਾ ਕੇ ਧਿਆਨ ਦੇ ਉੱਤੇ ਬੈਠ ਕੇ ਉਹ ਚੀਜ਼ਾਂ ਨੂੰ ਕਹਿ ਲਓ ਇਨਸਾਨ ਦੇ ਜਿੰਨੇ ਵੀ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ, ਠੀਕ ਹੈ, ਰਹਿਣਾ ਖਾਣਾ ਜਿਉਣਾ, ਇਹ ਤਿੰਨ ਚਾਰ ਜ਼ਰੂਰਤਾਂ ਇਨਸਾਨਾਂ ਦੀਆਂ, ਤਾਂ ਇਹਦੇ ਲਈ ਕੀ ਕੀ ਉਹ ਸੰਘਰਸ਼ ਕਰਦਾ, ਕੀ ਕੀ ਉਹ ਫੀਲ ਕਰਦਾ, ਬਾਹਰ ਦੇਖ ਕੇ ਕੀ ਕਰਦਾ ਗਾ, ਤਾਂ ਉਹ ਸਾਰਾ ਕੁਛ ਉਹਨਾਂ ਨੇ ਇਕੱਲੇ 'ਚ ਜਾਣ ਲਿਆ, ਕਿਉਂਕਿ ਉਸ ਸਮਿਆਂ ਦੇ ਵਿੱਚ ਸਮਾਂ ਬਹੁਤ ਹੁੰਦਾ ਸੀਗਾ। ਅੱਜ ਦੀ ਲਾਈਫ ਹੋਰ ਆ, ਉਦੋਂ ਦੀ ਹੋਰ ਸੀ, ਠੀਕ ਆ। ਉਦੋਂ ਲੋਕਾਂ ਨੂੰ ਜਾਣ ਬੁੱਝ ਕੇ ਵੀ ਇਸ ਕੰਮਾਂ 'ਚ ਪਾਇਆ ਜਾਂਦਾ ਸੀ ਕਿ ਵਿਹਲੇ ਕੀ ਕਰਨਗੇ, ਲੜਨਗੇ। ਅੱਜ ਕੱਲ੍ਹ ਲੋਕ ਕੰਮਾਂ ਕਾਰਾਂ 'ਤੇ ਆ ਔਰ ਉਹਨਾਂ ਦਾ ਧਿਆਨ ਲੈਣ ਲਈ ਹੋਰ ਬਹੁਤ ਚੀਜ਼ਾਂ, ਮੋਬਾਇਲ ਹੈਗਾ, ਹੋਰ ਬੜਾ ਕੁਛ ਹੈ ਨਾ। ਤਾਂ ਉਹ ਸਮੇਂ ਲੋਕ ਵਿਹਲੇ ਹੁੰਦੇ ਸੀ, ਧਾਰਮਿਕਤਾ ਨੂੰ ਪਹਿਲ ਹੁੰਦੀ ਸੀ, ਔਰ ਕਿਉਂਕਿ ਖਾਣੇ ਦੀ ਕਮੀ ਨਹੀਂ ਹੁੰਦੀ ਸੀ, ਆਪੇ ਹੀ ਖਾਣਾ, ਆਪੇ ਹੀ ਖਾਣਾ ਗਾ।
ਤਾਂ ਧਰਮ ਨੂੰ ਪਹਿਲ ਹੁੰਦੀ ਸੀ ਕਿ ਕਈਆਂ ਨੂੰ ਜਿੱਦ ਫੜ ਜਾਂਦੀ ਕਿ ਮੈਂ ਰੱਬ ਨੂੰ ਪਾਉਣਾ, ਰੱਬ ਨੂੰ ਮੈਂ ਪਾਉਣਾ ਹੀ ਪਾਉਣਾ ਗਾ। ਕਈ ਕਈ ਦਿਨ ਭੁੱਖੇ ਰਹਿਣਾ, ਗੁਫਾਵਾਂ ਦੇ ਵਿੱਚ ਉਤਰ ਕੇ, ਮੰਦਰਾਂ ਦੀਆਂ ਗੁਫਾਵਾਂ ਦੇ ਵਿੱਚ ਉਤਰ ਕੇ ਕਈਆਂ ਨੇ, ਔਰ ਉਹਨਾਂ ਨੂੰ ਕੀਟ ਪਤੰਗੇ ਕੱਟ ਰਹੇ ਆ, ਲਗਾਤਾਰ ਧਿਆਨ ਦੇ ਵਿੱਚ ਬੈਠੇ ਆ। ਕੋਈ ਜੰਗਲਾਂ ਦੇ ਵਿੱਚ ਜਾ ਕੇ ਕਈਆਂ ਨੇ ਕੀਤਾ ਕਿ ਮੈਂ ਆਪਦੇ ਇਸ ਰੱਬ ਦੇ ਦਰਸ਼ਨ ਕਰਨੇ ਆ। ਠੀਕ ਹੈ ਜੀ। ਔਰ ਉਹਨਾਂ ਨੇ ਬਾਅਦ 'ਚ ਦੱਸਿਆ ਕਿ ਅਸੀਂ ਕੀਤੇ ਆ। ਔਰ ਕੁਛ ਸਟੋਰੀਆਂ ਤਾਂ ਇਸ ਤਰ੍ਹਾਂ ਦੀਆਂ ਵੀ ਬਹੁਤ ਸੰਘਰਸ਼, ਬਹੁਤ ਜ਼ਿਆਦਾ ਸੰਘਰਸ਼ ਜ਼ਿੰਦਗੀ ਨਾਲ, ਔਰ ਉਹ ਚੀਜ਼ਾਂ ਨੂੰ ਆਖਰ ਨੂੰ ਇਹਨਾਂ ਦਾ ਐਂਡ ਜਿਹੜਾ ਹੁੰਦਾ ਗਾ ਸਮਾਧੀਆਂ ਦਾ, ਕਿ ਉਹ ਕਿਸੇ ਚੀਜ਼ ਨੂੰ ਇੱਕ ਨੂੰ ਫੜ ਲੈਂਦੇ ਆ ਕਿ ਹਾਂ ਮੈਂ ਹੁਣ ਇਹ ਚੀਜ਼ ਦੀ ਪ੍ਰਾਪਤੀ ਕਰੇ ਬਿਨਾਂ ਉੱਠਣਾ ਹੀ ਨਹੀਂ ਗਾ। ਠੀਕ ਹੈ। ਯੋਗ ਸੂਤਰਾਂ ਦੀ ਗੱਲ ਹੋਰ ਆ, ਉਹ ਸਟੈਪ ਬਾਏ ਸਟੈਪ ਪ੍ਰਕਿਰਿਆ ਹੈ, ਉਹ ਵੱਖਰਾ ਵਿਸ਼ਾ ਹੈ। ਅਤੇ ਜਿਹੜੇ ਖੁਦ ਹੀ ਜਿਵੇਂ ਮੈਂ ਇਕੱਲਾ ਹੀ ਨਿਕਲ ਜਾਂ ਘਰ ਛੱਡ ਕੇ ਜੀ, ਮੈਂ ਤਾਂ ਹੁਣ ਦੁਨੀਆਂਦਾਰੀ ਇਹ ਸਭ ਕੁਛ ਪਤਾ ਕਰਕੇ ਹੀ ਮੁੜੂੰਗਾ, ਉਹ ਤੁਸੀਂ ਘਰੇ ਬੈਠ ਕੇ ਵੀ ਅੱਜ ਕਰ ਸਕਦੇ ਆ। ਅਤੇ ਉਸ ਤਰ੍ਹਾਂ ਦੇ ਸਿਨੈਰੀਓ ਹੋਏ ਆ ਬਹੁਤ ਸਾਰੇ ਕੇਸਾਂ ਦੇ ਵਿੱਚ, ਜਿੰਨੇ ਮੈਂ 30-35 ਚੋਂ ਪੜ੍ਹੀਆਂ। ਔਰ ਕਿਸੇ ਨੂੰ ਵੀ ਇਹ ਨਹੀਂ ਹੈ ਕਿ ਬਹੁਤ ਕੋਈ ਅਮੀਰ ਸੀ ਅਤੇ ਆ ਕੇ ਉਹਨੂੰ ਵੱਡੇ ਵੱਡੇ ਯੋਗੀ ਸਾਧੂ ਜਿਨ੍ਹਾਂ ਨੇ ਚੀਜ਼ਾਂ ਨੂੰ ਸਿੱਖਿਆ ਅਤੇ ਉਹ ਸਮਝਾਉਣ ਆ ਗਏ ਹੁਣ ਅਤੇ ਕੋਈ ਸਮਝ ਗਿਆ ਹੋਵੇ, ਇੱਦਾਂ ਨਹੀਂ ਕੋਈ ਵੀ ਸਮਝਿਆ। ਖੁਦ ਦੇ ਸਿਰ 'ਤੇ ਬੋਝ ਪਿਆ ਇਹ ਚੀਜ਼ਾਂ ਦਾ, ਔਰ ਉਹਨਾਂ ਨੂੰ ਹੰਢਾ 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 ਕੇ, ਜਿਵੇਂ ਹੁਣ ਕਹਿ ਲਓ ਬਈ ਹੁਣ ਕੋਈ ਸ਼ਹਿਰ ਆ, ਕਿਸੇ ਬੱਚੇ ਨੂੰ ਉੱਥੇ ਛੱਡ ਦਿਉ, ਉਹਦਾ ਕੋਈ ਨਾ ਹੋਵੇ, ਤਾਂ ਉਹ ਬਹੁਤ ਸਾਲਾਂ ਦੇ ਵਿੱਚ ਬਹੁਤ ਤਰ੍ਹਾਂ ਦੇ ਲੋਕਾਂ ਨੂੰ ਦੇਖੂਗਾ, ਸੁਣੂਗਾ, ਰਹਿਣਾ ਸਹਿਣਾ ਕਿਵੇਂ, ਔਰ ਉਹ ਕਿਸ ਤਰ੍ਹਾਂ ਦਾ ਹੋ ਜਾਊਗਾ ਜਦੋਂ ਜਵਾਨ ਹੋ ਕੇ ਪੱਕ ਜਾਊਗਾ। ਅਤੇ ਇਹ ਵੀ ਇੱਕ ਇਸ ਤਰ੍ਹਾਂ ਦੀ ਕੋਈ ਅਵਸਥਾ ਜਦੋਂ ਸਾਰਾ ਕੁਛ ਬੰਦਾ ਛਾਣਨੀ ਰਾਹੀਂ ਛਾਣ ਦਿੰਦਾ ਹੈਗਾ ਬੈਠ ਕੇ, ਔਰ ਕਹਿ ਦਿੰਦੇ ਆ ਜੀ ਮੈਨੂੰ ਗਿਆਨ ਹੋ ਗਿਆ। ਠੀਕ ਹੈ, ਇਹ ਤੁਸੀਂ ਵੀ ਕਰ ਸਕਦੇ ਆ। ਮੈਂ ਵੀ ਅੱਜ ਕੋਈ ਬਾਬਾ ਬਣ ਕੇ ਕੋਈ ਆਸ਼ਰਮ ਦੇ ਵਿੱਚ ਬੜਾ ਪ੍ਰਸਿੱਧ ਬਾਬਾ ਬਣ ਸਕਦਾ, ਕਿਉਂਕਿ ਆਪਾਂ ਨੂੰ ਲੋਕਾਂ ਦੀਆਂ ਪਤਾ ਹੀ ਆ, ਹੈ ਨਾ, ਬ੍ਰੇਨ ਫੰਕਸ਼ਨ ਕਿਵੇਂ ਆ, ਬਾਕੀ ਜ਼ਰੂਰਤਾਂ ਕੀ ਕਿ ਆਪਾਂ ਮਾਈਂਡ ਰੀਡਿੰਗ, ਬੋਡੀ ਦੇ ਜਿਹੜੇ ਲੱਛਣ ਹੁੰਦੇ ਆ ਦੇਖ ਕੇ ਦੱਸ ਸਕਦੇ ਹਾਂ ਵੀ ਇਹਨਾਂ ਨੂੰ ਕੀ ਦਿੱਕਤ ਆ, ਇਹਨਾਂ ਨੂੰ ਕੀ ਕਰਨਾ ਚਾਹੀਦਾ, ਮੰਨਣਾ ਨਾ ਮੰਨਣਾ। ਕਿਉਂਕਿ ਮੰਨਣ ਦੇ ਲਈ ਬਹੁਤ ਸਾਰੇ ਇੱਕ ਚੇਂਜਸ, ਵੱਡੀ ਦਾੜ੍ਹੀ 'ਚ ਕੱਪੜੇ ਉਹੋ ਜਿਹੇ ਲੋਕਾਂ 'ਤੇ ਜਿਹੜੀ ਛਵੀ ਬਣੀ ਹੋਈ ਆ ਸਾਧੂਆਂ ਦੀ, ਉਹ ਬਣਾਉਣੀ ਪੈਂਦੀ ਆ। ਚਲੋ ਇਹ ਹੋਰ ਚੀਜ਼ ਆ। ਤਾਂ ਇਸ ਤਰ੍ਹਾਂ ਉਹਨਾਂ ਨੂੰ ਆਤਮ ਗਿਆਨ ਹੋਇਆ। ਠੀਕ ਹੈ ਜੀ। ਦੂਜੇ ਪਾਸੇ ਸਾਇੰਸ ਕੀ ਕਹਿੰਦੀ ਆ? ਕਹਿੰਦੇ ਜੀ ਕੋਈ ਆਤਮਾ ਨਹੀਂ, ਸਾਰਾ ਕੁਛ ਦਿਮਾਗ ਆ। ਤੁਹਾਡੇ ਸਰੀਰ ਦਾ ਜਿਹੜਾ ਰੋਮ, ਇੱਕ ਇੱਕ ਵਾਲ, ਇਹ ਵੀ ਦਿਮਾਗ ਆ।
ਮੇਨਲੀ ਦੋ ਬ੍ਰੇਨ ਆ, ਇਹ ਬ੍ਰੇਨ ਗੱਟ ਬ੍ਰੇਨ ਢਿੱਡ ਆ ਜਿਹੜਾ, ਇਹ ਵੀ ਤੁਹਾਡਾ ਇੱਕ ਦਿਮਾਗ ਆ। ਔਰ ਕੱਲੀ ਕੱਲੀ ਨਸ, ਤੁਹਾਡੇ ਪੰਜੇ ਸੈਂਸ, ਸਾਰਾ ਕੁਛ ਦਿਮਾਗ ਦਾ ਹੀ ਪਾਰਟ ਆ। ਜਿਵੇਂ ਮੈਂ ਇੱਥੇ ਕੁਛ ਲੜਿਆ ਤੇ ਮੈਂ ਫਟਾਫਟ ਐਂ ਕੀਤਾ, ਕਿੰਨੀ ਜਲਦੀ ਔਡਰ, ਕਿੰਨੀ ਜਲਦੀ ਸਿਗਨਲ ਗਏ ਆ। ਇਲੈਕਟ੍ਰੀਸਿਟੀ ਤੇ ਥੋੜ੍ਹੀ ਜਿਹੀ ਬਿਜਲੀ 'ਤੇ ਕੰਮ ਕਰਦੇ ਆ ਨਿਊਰੋਨ ਜਦੋਂ ਇੱਕ ਦੂਜੇ ਨਾਲ ਗੱਲ ਕਰਦੇ ਆ। ਠੀਕ ਹੈ ਜੀ। ਕਿ ਜਿਹੜੀ ਗੱਲ ਉਹਨਾਂ ਨੇ ਕਹੀ ਵੀ ਧਿਆਨ ਕੀ ਆ, ਕਹਿੰਦੇ ਵੀ ਮੰਨ ਲਓ ਕੋਈ ਇੱਕ ਬੰਦਾ ਬਹਿ ਗਿਆ ਬਹੁਤ ਟਾਈਮ ਤੋਂ, ਜਿਵੇਂ ਹੁਣ ਤੁਹਾਡੇ ਦਿਮਾਗ ਦੇ ਵਿੱਚ ਵੀ ਮੈਂ ਨਾ ਫਲਾਨੀ ਚੀਜ਼ ਖਾਣੀ ਆ, ਕੋਈ ਇੱਛਾ ਬਹਿ ਗਈ, ਕਿਸੇ ਨਾ ਕਿਸੇ ਤਰੀਕੇ ਤੁਸੀਂ ਜਾ ਕੇ ਉਹ ਖਾ ਲਈ, ਪਹੁੰਚ ਗਏ, ਮੈਂ ਆਹ ਚੀਜ਼ ਖਰੀਦਣੀ ਆ, ਉਹਦੇ ਲਈ ਤੁਸੀਂ ਜੁਗਾੜ ਲਾਉਂਦੇ ਆ ਅਤੇ ਉਹ ਤੁਸੀਂ ਲੈ ਲੈਂਦੇ ਆ। ਉਵੇਂ ਜਦੋਂ ਉਹ ਜਿੱਦ ਫੜ ਜਾਂਦਾ ਕਿ ਮੈਂ ਆਪਦੇ ਫਲਾਨੇ ਰੱਬ ਨੂੰ ਵੇਖਣਾ ਤਾਂ ਵੇਖਣਾ, ਨਹੀਂ ਮੈਂ ਮਰੂੰਗਾ। ਠੀਕ ਆ, ਇਸ ਤਰ੍ਹਾਂ ਦੇ ਕੇਸ ਹੋਏ ਆ। ਔਰ ਉਹ ਕਹਿੰਦੇ ਵੀ ਦਿਮਾਗ ਨੇ ਇਲਿਊਜ਼ਨ ਪੈਦਾ ਕਰ ਦਿੰਦਾ ਗਾ ਬਈ ਘੱਟੋ ਘੱਟ ਇਹ ਮਰੇ ਤਾਂ ਨਾ। ਠੀਕ ਆ, ਵੀ ਉਹਨੂੰ ਫੇਕ, ਜਿਵੇਂ ਡਿਪਰੈਸ਼ਨ ਵਾਲੇ ਬੰਦੇ ਨੂੰ ਦਿਖਦਾ ਹੁੰਦਾ ਗਾ ਕਿ ਕੋਈ ਜੀ ਮੈਨੂੰ ਮਾਰ ਦੂਗਾ, ਫਲਾਨਾ ਮੇਰੇ 'ਤੇ ਹਮਲਾ ਕਰ ਰਿਹਾ, ਔਰ ਉਹਦੀ ਖਾਣੇ ਦੇ ਪਲੇਟ ਦੇ ਵਿੱਚ ਵੀ ਉਹਨੂੰ ਸੱਪ ਬਿੱਛੂ ਦਿਖ ਸਕਦੇ ਆ। ਤਾਂ ਇਸੇ ਤਰ੍ਹਾਂ ਦੀ ਇਹ ਇਲਿਊਜ਼ਨ ਹੋਰ ਤਰ੍ਹਾਂ ਦੇ ਆ ਕਿ ਹਾਂ ਮੈਂ ਆਪਦੇ ਇਸ ਭਗਵਾਨ ਨੂੰ ਵੇਖ ਲਿਆ ਔਰ ਮੇਰੇ ਅੱਖਾਂ 'ਚੋਂ ਹੰਝੂ ਵਹਿ ਤੁਰੇ ਔਰ ਉਹਨੇ ਮੈਨੂੰ ਇਹ ਇਹ ਗੱਲਾਂ ਕਹੀਆਂ। ਇਹ ਸਾਰਾ ਕੁਛ ਝੂਠ ਹੋ ਸਕਦਾ, ਸਾਇੰਸ ਕਹਿੰਦੀ ਆ। ਨਹੀਂ ਤਾਂ ਕਹਿੰਦੇ ਤੁਸੀਂ ਕਰਕੇ ਵੇਖੋ, ਸੋ ਜਿਹੜੀ ਚੀਜ਼ ਦੇ ਪਿੱਛੇ ਤੁਸੀਂ ਹੱਥ ਪੈਰ ਧੋ ਕੇ ਪੈ ਜਾਓਗੇ, ਤੁਹਾਨੂੰ ਰਸਤੇ ਵੀ ਆਪੇ ਬਣਾਊਗਾ ਦਿਮਾਗ, ਸੁਪਨਿਆਂ ਦੇ ਵਿੱਚ ਵੀ ਤੁਹਾਨੂੰ ਦੱਸੂਗਾ ਵੀ ਕਿਵੇਂ ਤੁਸੀਂ ਕਰਨਾ ਗਾ, ਔਰ ਇੱਕ ਨਾ ਇੱਕ ਦਿਨ ਤੁਹਾਨੂੰ ਉਹਨੂੰ ਸੰਤੁਸ਼ਟੀ ਕਰਵਾ ਦੇਣੀ ਆ। ਨਹੀਂ ਸੰਤੁਸ਼ਟੀ ਹੋਈ ਤਾਂ ਸੁਪਨੇ ਦੇ ਵਿੱਚ ਵੀ ਕਰਵਾ ਦੂ ਵੀ ਤੁਹਾਡਾ ਦਿਮਾਗ ਇੰਨਾ ਪਾਵਰਫੁਲ ਟੂਲ ਆ, ਜੋ ਤੁਸੀਂ ਚਾਹੋਗੇ ਤੁਹਾਨੂੰ ਇਹ ਦਵਾ ਦੂਗਾ। ਠੀਕ ਆ, ਦਿਮਾਗ ਨੂੰ ਕੁਛ ਲੈਣ ਲਈ ਇੱਕ ਜਿੱਦੀ ਬੱਚੇ ਵਾਲਾ ਕੰਮ ਕਰਨਾ ਪੈਂਦਾ ਗਾ, ਆਰ ਪਾਰ ਵਾਲਾ ਕੰਮ, ਅਤੇ ਫਿਰ ਉਹ ਚੀਜ਼ ਨੂੰ ਕਰ ਦਿੰਦਾ, ਚਾਹੇ ਤੁਹਾਨੂੰ ਫੇਕ ਹੀ ਕਰਵਾ ਦੇਵੇ। ਸਾਇੰਸ ਇਹ ਕਹਿੰਦੀ ਆ। ਕਹਿੰਦੇ ਜੀ ਫਿਰ ਜਿਵੇਂ ਹੁਣ ਮਾਡਰਨ ਮਸ਼ੀਨਾਂ ਸਿਰ 'ਤੇ ਇਹੋ ਜਿਹੇ ਤੁਹਾਡੇ ਟਰਾਂਸਮੀਟਰ ਲਾਉਣਗੇ ਉਹ, ਤੁਸੀਂ ਹੱਥ ਉਂਗਲੀ ਕਿਹੜੀ ਚੀਜ਼ ਹਿਲਾਉਣੀ ਆ, ਜਦੋਂ ਬ੍ਰੇਨ 'ਚੋਂ ਨਿਊਰੋਨ ਫਾਇਰ ਹੋਇਆ ਅੱਧਾ ਸੈਕਿੰਡ ਪਹਿਲਾਂ ਉਹ ਦੱਸ ਦੇਣਗੇ ਕਿ ਹੁਣ ਤੂੰ ਸਰੀਰ ਦੀ ਆਹ ਹਰਕਤ ਕਰੇਗਾ। ਇਹ ਸੱਚ ਆ, ਮਾਡਰਨ ਸਾਇੰਸ ਇਸ ਤੱਕ ਪਹੁੰਚੀ ਹੋਈ ਆ। ਤਾਂ ਕਹਿੰਦੇ ਫਿਰ ਦੱਸੋ ਆਤਮਾ ਕਿੱਥੇ ਰਹਿੰਦੀ ਆ?
ਜਦੋਂ ਅਸੀਂ ਤੁਹਾਡੇ ਸਿਰ ਨੂੰ ਦੋ ਹਿੱਸਿਆਂ 'ਚ ਕੱਟਤਾ, ਤਾਂ ਇੱਕ ਸਾਈਡ ਤੁਹਾਡੀ ਕਹੂਗੀ ਕਿ ਮੈਂ ਕੁਛ ਵੇਖਿਆ ਨਹੀਂ ਅਤੇ ਇੱਕ ਕਹੂਗੀ ਮੈਂ ਵੇਖਿਆ ਏ, ਅਤੇ ਇੱਕ ਦੂਜੇ ਨਾਲ ਉਹ ਕਮਿਊਨੀਕੇਸ਼ਨ ਕਰਦੇ ਆ, ਫਿਰ ਵੀ ਉਹ ਚੀਜ਼ ਨੂੰ ਸੱਚ ਸਾਬਤ ਕਰਨ ਦੀ ਖਾਤਰ ਬੜਾ ਕੁਛ ਐਕਸਪੈਰੀਮੈਂਟ ਹੁੰਦੇ ਆ। ਤਾਂ ਫਿਰ ਉਹਦਾ ਮਤਲਬ ਕੀ? ਕਹਿੰਦੇ ਆਤਮਾ ਵਿਚਾਲੋਂ ਕੱਟੀ ਗਈ। ਜਾਂ ਜਦੋਂ ਕਿਸੇ ਨੂੰ ਦੌਰਾ ਪੈ ਜਾਂਦਾ ਗਾ, ਹਾਂਜੀ, ਅਤੇ ਜਿਹੜਾ ਬ੍ਰੇਨ ਸਟ੍ਰੋਕ ਆ, ਅਧਰੰਗ ਕਹਿ ਦਿੰਦੇ ਨਾ, ਉਹ ਹੋ ਜਾਂਦਾ, ਤਾਂ ਫਿਰ ਕੀ ਉਹ ਆਤਮਾ ਕਿੱਧਰ ਗਈ? ਦੌਰਾ ਪੈ ਗਿਆ ਉਹਨੂੰ ਵੀ। ਤਾਂ ਉਹ ਕਹਿੰਦੇ ਬ੍ਰੇਨ ਹੀ ਆ, ਮਤਲਬ ਇਹ ਚੇਤਨਾ ਜਿਹੜੀ ਕੌਨਸ਼ੀਅਸਨੈਸ ਕਹਿ ਦਿੰਦੇ ਆ, ਇਹਨੂੰ ਪੈਦਾ ਕਰ ਰਿਹਾ ਗਾ। ਗੱਡੀ ਚੱਲਦੀ ਆ, ਉਹ ਧੂੰਆਂ ਕੱਢਦੀ ਆ, ਤਾਂ ਜਿਵੇਂ ਉਹ ਧੂੰਆਂ ਉਹ ਚੇਤਨਾ ਹੈ ਜਿਹਦੇ ਨਾਲ ਆਪਾਂ ਫੀਲ ਕਰਦੇ ਕਿ ਮੈਂ ਆ, ਮੈਂ ਹੈਗਾ, ਮੈਂ ਹੱਥ ਲਾਈ ਜਾਂਦਾ, ਹੈ ਨਾ। ਮੰਨ ਲਓ ਕਹਿੰਦੇ ਵੀ ਫੁੱਟਬਾਲ ਫੀਲਡ ਗਰਾਊਂਡ ਆ, ਉਹਦੇ ਵਿੱਚ ਘਾਹ ਏ ਜਾਂ ਉਹਦੇ ਵਿੱਚ ਰੇਤ ਆ, ਉਹ ਸਮਝ ਲਓ ਤੁਹਾਡੇ ਇੱਕ ਘੰਟੇ ਦੇ ਵਿਚਾਰ ਆ। ਤੁਸੀਂ ਉੱਪਰੋਂ ਵੇਖਣਾ ਗਾ, ਉੱਪਰੋਂ ਇੱਕ ਬੈਟਰੀ ਤੁਸੀਂ ਮਾਰਦੇ ਆ ਮੰਨ ਲਓ ਰਾਤ ਨੂੰ, ਜਿੱਥੇ ਜਿੱਥੇ ਉਹ ਬੈਟਰੀ ਜਾਊਗੀ ਉਹ ਤੁਹਾਡੇ ਵਿਚਾਰ ਤੁਹਾਨੂੰ ਉਹ ਚੇਤੇ ਆਉਂਦੇ ਜਾਣੇ ਆ। ਮੰਨ ਲਓ ਹੁਣ ਮੈਂ ਆਪਦੇ ਇੱਥੇ ਐਂ ਕਰਤਾ, ਚੀਜ਼ ਕੀ ਹੁੰਦੀ ਆ, ਕਿਵੇਂ ਘੱਟ ਰਹੀ ਹੈ, ਵੱਧ ਰਹੀ ਹੈ, ਜਿੰਨੀ ਮੈਮਰੀ ਹੋਊਗੀ ਉਹਨਾਂ ਦੇ ਉੱਤੇ ਉਹ ਟੋਰਚ ਚੱਲਣੀ ਆ, ਅਤੇ ਜਿਹਨੂੰ ਕਹਿ ਦਿੰਦੇ ਆ ਜੀ ਮੈਂ ਚੇਤਨਾ। ਅਤੇ ਇਸੇ ਤਰ੍ਹਾਂ ਆਪਣੇ ਸੈਂਸਾਂ ਦੇ ਥਰੂ, ਖਿਆਲਾਂ ਦੇ ਥਰੂ ਜਿੱਧਰ ਜਿੱਧਰ ਉਹ ਚੀਜ਼ ਭੱਜੀ ਫਿਰਦੀ ਆ, ਆਪਣੀ ਸੋਚ ਆਪਣੀ ਮੈਮਰੀ ਨੂੰ ਉਹ ਚੀਜ਼ ਸਾਣਦੀ ਫਿਰਦੀ ਆ, ਅਤੇ ਉਹ ਸਾਣਨ ਨੂੰ ਲਗਾਤਾਰ ਚੇਤਨਾ ਦਾ ਅਹਿਸਾਸ ਕਹਿੰਦੇ ਆ ਵੀ ਕੌਨਸ਼ੀਅਸ ਆ। ਜੇ ਇਹ ਚੀਜ਼ ਨਾ ਹੋਵੇ ਤਾਂ ਕਹਿ ਲਓ ਬੰਦਾ ਕੋਮਾ 'ਚ ਆ। ਠੀਕ ਹੈ ਜੀ। ਤਾਂ ਕਾਊਂਟਰ ਦੇ ਵਿੱਚ ਉਹਨਾਂ ਨੇ ਕਿਹਾ ਠੀਕ ਆ, ਸਾਇੰਸ ਦੀ ਗੱਲ ਕਹਿੰਦੇ ਮੰਨ ਲਈ ਆ, ਕਹਿੰਦੇ ਵੀ ਤੁਸੀਂ ਕਿਹਾ ਅੱਧਾ ਸੈਕਿੰਡ ਪਹਿਲਾਂ ਪਤਾ ਲੱਗ ਜਾਂਦਾ ਜੋ ਵੀ ਬੰਦੇ ਨੇ ਐਕਟੀਵਿਟੀ ਕਰਨੀ ਆ। ਤਾਂ ਜਦੋਂ ਕੋਈ ਕਿਸੇ ਬੰਦੇ ਨੂੰ ਪਿਆਨੋ ਵਜਾਉਣ ਨੂੰ ਦਿੱਤਾ, ਤੁਸੀਂ ਟਰਾਂਸਮੀਟਰ ਲਾ ਦਿਓ, ਤਾਂ ਹੁਣ ਤੁਸੀਂ ਉਹਦੀਆਂ ਉਂਗਲਾਂ ਦੀ ਮੂਵਮੈਂਟ ਨੂੰ ਫੜ ਲਓਗੇ, ਹਾਂਜੀ ਵੀ ਇਹ ਆਹ ਆਹ ਚੀਜ਼ ਆਹ ਆਹ ਉਂਗਲਾਂ ਦੱਬੂਗਾ ਅਤੇ ਇਸ ਤਰ੍ਹਾਂ ਦਾ ਇਹਦੋਂ ਮਿਊਜ਼ਿਕ ਬਣੂਗਾ। ਪਰ ਉਹ ਮਿਊਜ਼ਿਕ ਪਹਿਲਾਂ ਆਪਣੇ ਦਿਮਾਗ 'ਚ ਉਹ ਬਣਾ ਰਿਹਾ ਕਿ ਮੈਂ ਹੁਣ ਇਸ ਤਰ੍ਹਾਂ ਵਜਾਉਣਾ ਇਹਨੂੰ, ਉਹਦਾ ਕੀ? ਮੰਨ ਲਓ ਕਹਿੰਦੇ ਇੱਕ ਐਪਲ ਆ ਅਤੇ ਉਹਨੂੰ ਉਹਨੇ ਵੇਖਿਆ, ਵੇਖ ਕੇ ਜਿਹੜਾ ਉਹਨੂੰ ਭਾਵ ਅੰਦਰੋਂ ਆਇਆ, ਜਿਹੜੇ ਉਹਦੇ ਟੇਸਟ ਬਡ ਨੇ ਐਕਟੀਵਿਟੀ ਕੀਤੀ ਜਾਂ ਉਹਨੇ ਖਾਧਾ, ਜਿਹੜੀ ਉਹਨੂੰ ਮਿਠਾਸ, ਉਹਨੂੰ ਕਿੰਨਾ ਕੁ ਮਿੱਠਾ ਲੱਗਿਆ, ਕਿੰਨਾ ਕੁ ਠੰਡਾ ਲੱਗਿਆ, ਕੀ ਉਹਨੇ ਫੀਲ ਕੀਤਾ, ਇਹ ਤੁਸੀਂ ਕਿਵੇਂ ਡਿਸਕ੍ਰਾਈਬ ਕਰੋਗੇ? ਕਹਿੰਦੇ ਇਹਦਾ ਗਵਾਹ ਕੌਣ ਆ?
ਸਾਇੰਸ ਠੀਕ ਆ, ਸਾਰਾ ਕੁਛ ਦੱਸ ਦੂਗੀ ਵੀ ਇਹ ਉਹਨੇ ਉਹਦੇ ਢਿੱਡ 'ਚ ਇੰਨੀ ਕੈਲਰੀ ਚਲੀ ਗਈ, ਇੰਨਾ ਸ਼ੂਗਰ ਚਲਾ ਗਿਆ, ਇੰਨਾ ਫਲਾਨਾ ਚਲਾ ਗਿਆ। ਤਾਂ ਉਹ ਕਹਿੰਦੇ ਦੱਸ ਸਕਦੇ ਆ ਜਿਹੜੇ ਜਿਹੜੇ ਕੈਮੀਕਲ ਉਹਨੂੰ ਖਾਣ ਤੋਂ ਬਾਅਦ ਰਿਲੀਜ਼ ਹੋਣਗੇ ਗੱਟ ਦੇ ਵਿੱਚੋਂ, ਔਰ ਉਹ ਕੀ ਫੀਲ ਕਰਾਉਂਦੇ ਆ, ਵੀ ਉਹ ਖੁਸ਼ ਹੋਊ ਜਾਂ ਦੁਖੀ ਹੋਊ, ਅਸੀਂ ਦੱਸ ਸਕਦੇ ਹਾਂ। ਉਹ ਕਿੰਨਾ ਹੋਊਗਾ ਉਹ ਨਹੀਂ ਦੱਸ ਸਕਦੇ। ਠੀਕ ਹੈ ਜੀ। ਜਿਵੇਂ ਹੁਣ ਉਹਨਾਂ ਨੇ ਕਿਹਾ ਜੀ, ਉਹਨਾਂ ਨੇ ਨਸ਼ੇ ਵਾਲਾ ਕਿਹੜਾ ਕੈਮੀਕਲ ਹੁੰਦਾ ਉਹ ਓਪੀਓਇਡ ਦੇਤਾ ਹੈ ਨਾ, ਇੰਨਾ ਕੁ ਓਪੀਓਇਡ ਦੇਤਾ ਕਿ ਉਹਨਾਂ ਨੂੰ ਪਤਾ ਵੀ ਹੁਣ ਇਹਦੇ ਦਿਮਾਗ ਦੇ ਵਿੱਚ ਡੋਪਾਮਾਈਨ ਪੈਦਾ ਹੋਊਗਾ, ਇਹ ਖੁਸ਼ ਹੋਊਗਾ। ਤਾਂ ਉਹਨਾਂ ਨੂੰ ਇਹ, ਪਰ ਉਹ ਇਹ ਨਹੀਂ ਸਾਇੰਸ ਪਤਾ ਕਰ ਸਕਦੀ ਕਿ ਉਹਨੂੰ ਕਿੰਨੀ ਕੁ ਖੁਸ਼ੀ ਹੋਊਗੀ, ਉਹ ਕਿਹੜੀ ਲਹਿਰ 'ਚ ਹੋਊਗਾ। ਉਹ ਉਹਦਾ ਨਿੱਜੀ ਤਜਰਬਾ ਹੈ। ਜਿਸ ਤਰ੍ਹਾਂ ਆਪਾਂ ਨੋਰਮਲੀ ਚੜ੍ਹਦਾ ਸੂਰਜ, ਡੁੱਬਦਾ ਸੂਰਜ ਵੇਖ ਕੇ ਜੋ ਭਾਵ ਆਪਣੇ ਅੰਦਰ ਆਉਂਦੇ, ਉਹ ਨਹੀਂ ਫੜ ਸਕਦੇ ਕੋਈ ਟਰਾਂਸਮੀਟਰ। ਹੋ ਸਕਦਾ ਆਉਣ ਵਾਲੇ 10-20 ਸਾਲਾਂ 'ਚ ਹੋ ਜਾਵੇ, ਕਿਉਂਕਿ ਜੇ ਜੋ ਕੁਛ ਆਪਾਂ ਮਨ ਦੇ ਵਿੱਚ ਸੋਚਦੇ ਹਾਂ, ਜੇ ਇਹ ਲਾਊਡ ਸਪੀਕਰ 'ਤੇ ਲੱਗ ਜਾਵੇ ਤਾਂ ਕੋਈ ਰਸਤਾ ਬਚਣਾ ਹੀ ਨਹੀਂ ਹੈਗਾ। ਇਨਸਾਨ ਇਸੇ ਤਰ੍ਹਾਂ ਦਾ ਹੀ ਆ, ਸੱਚ ਇਹੀ ਆ। ਤਾਂ ਹੁਣ ਤੁਸੀਂ ਇਹਦੇ ਵਿੱਚ ਫੈਸਲਾ ਕਰੋ ਕਿ ਅਧਿਆਤਮਿਕਤਾ ਦਾ ਨਜ਼ਰੀਆ ਇਸ ਤਰ੍ਹਾਂ ਦਾ ਹੈ, ਸਾਇੰਸ ਦਾ ਇਸ ਤਰ੍ਹਾਂ ਦਾ ਹੈ, ਦੋਵਾਂ ਵਿੱਚੋਂ ਕੌਣ ਸਹੀ ਆ। ਦੂਜੀ ਗੱਲ ਅਸੀਂ ਫਿਰ ਰਹਿਣਾ ਸਹਿਣਾ ਜਿਹੜਾ ਨਾ, ਜਿੱਧਰ ਨੂੰ ਤੁਹਾਨੂੰ ਇੱਕੋ ਜੀਵਨ ਮਿਲਿਆ, ਜੋ ਤੁਹਾਡਾ ਕਰਨ ਨੂੰ ਦਿਲ ਕਰਦਾ। ਇਹ ਨਹੀਂ ਮੈਂ ਕਹਿੰਦਾ ਤੁਸੀਂ ਫੜ ਕੇ ਕੱਲ੍ਹ ਨੂੰ ਕੋਈ ਗਲਤ ਕੰਮ ਕਰ ਦਿਓ। ਸੁਸਾਇਟੀ ਦੇ, ਸਮਾਜ ਦੇ ਰੂਲਾਂ ਦੇ ਮੁਤਾਬਕ ਵੀ ਰਹਿਣਾ, ਔਰ ਜਿੰਨਾ ਟਾਈਮ ਰਹਿਣਾ, ਜਿੰਨਾ ਟਾਈਮ ਤੁਹਾਡਾ ਸਰੀਰ ਫਿੱਟ ਆ, ਤੁਸੀਂ ਜਿਉਂਦੇ ਆ। ਔਰ ਜਿਸ ਤਰ੍ਹਾਂ ਤੁਹਾਨੂੰ ਨਹੀਂ ਪਤਾ ਕਿ ਜਦੋਂ ਤੁਸੀਂ ਪੈਦਾ ਨਹੀਂ ਹੋਏ ਸੀ ਤੁਸੀਂ ਕਿੱਥੇ ਸੀ, ਉਸ ਤਰ੍ਹਾਂ ਹੀ ਮਰਨ ਤੋਂ ਬਾਅਦ ਆ। ਹਾਂ, ਹੋ ਸਕਦਾ ਤੁਸੀਂ ਆਪਣੇ ਮਾਂ ਪਿਓ ਦੇ ਬ੍ਰੇਨ ਦੇ ਵਿੱਚ ਹੋ ਕਿ ਉਹ ਸੋਚਦੇ ਹੋਣ ਕਿ ਅਸੀਂ ਬੱਚਾ ਹੈ ਨਾ, ਬੱਚਾ ਪਲੈਨਿੰਗ ਕਰੀਏ, ਉਸ ਤੋਂ ਪਹਿਲਾਂ ਕਿੱਥੇ ਸੀ, ਉਸ ਤੋਂ ਪਹਿਲਾਂ ਕਿੱਥੇ ਸੀ, ਕੋਈ ਜਵਾਬ ਨਹੀਂ ਹੈਗਾ। ਬਹੁਤ ਸਾਰੀਆਂ ਚੀਜ਼ਾਂ ਜਿੱਥੇ ਸਾਇੰਸ ਹੱਥ ਖੜ੍ਹੇ ਕਰ ਜਾਂਦੀ ਆ, ਔਰ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਜਿੱਥੇ ਅਧਿਆਤਮ ਹੱਥ ਖੜ੍ਹੇ ਕਰ ਜਾਂਦਾ। ਤਾਂ ਸੱਚਾਈ ਕਿਤੇ ਹੋਰ ਹੀ ਜਗ੍ਹਾ ਲੁਕੀ ਹੋਈ ਆ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.